ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਹੋਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਪਸ਼ੂ ਵਿਖਾਉਣੇ ਆ। ਇੱਕ ਸੂਈ ਸਵਾਈ ਗਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਨੀਲੀ ਦੀ ਮੱਝ ਤੁਹਾਨੂੰ ਗੱਭਣ ਤੁਹਾਨੂੰ ਦਿਖਾਉਣੀ ਆ। ਬਾਕੀ ਇੱਥੇ ਆਓ, ਆਪਣੀ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਤੇ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 9501296185।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਅੱਜ ਹੈਗੀਆਂ ਗਾਵਾਂ, ਇੱਕ ਗਾਂ ਤੇ ਇੱਕ ਮੱਝ ਨਾ?
ਹਾਂਜੀ ਹਾਂਜੀ, ਦੋ ਹੀ ਜੇ।
ਤੇ ਆਹ ਜਿਹੜੀ ਜੇ?
ਇਹ ਵੀਰ ਜੀ ਸੂਈ ਜੇ। ਬਾਕੀ ਵੀਰ ਜੀ ਆਪਣਾ ਨਾ ਵੀਰ ਭਰਾ ਫੋਨ ਕਰਨ ਦੇ ਝੋਟੀਆਂ ਬਾਰੇ, ਵੱਡੀਆਂ ਬਾਰੇ।
ਹਾਂਜੀ।
ਤੇ ਝੋਟੀਆਂ ਆਪਣੀਆਂ ਆ ਜਾਣੀਆਂ ਵਾ 10 ਤਰੀਕ ਦੇ ਲਗਭਗ ਵੱਡੀਆਂ।
ਅੱਛਾ।
ਹਾਂਜੀ ਹਾਂਜੀ, ਜਿਹੜੇ ਮੇਰੇ ਵੀਰ ਭਰਾ ਨੂੰ ਚਾਹੀਦੀਆਂ ਹੁਣ ਕੋਈ ਨਹੀਂ, ਫੋਨ ਕਰ ਲੈ।
ਐਤਕੀਂ ਬੜੀ ਦੂਰ ਲੰਮਾ ਕੰਮ ਕਰਤਾ ਜੀ।
ਅੱਜ ਵੀਰ ਜੀ ਮਾਲ ਹੀ ਨਹੀਂ ਪਿੱਛੇ ਹੈਗਾ, ਪਸ਼ੂ ਨਹੀਂ ਬਾਹਰੋਂ ਮਿਲਦੇ ਆ ਤੇ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ।
ਵੀਰ ਭਰਾ ਫੋਨ ਕਰਦੇ ਤੁਹਾਨੂੰ ਪਤਾ ਦੂਰੋਂ ਨੇੜਿਓਂ।
ਠੀਕ ਹੈ।
ਨਹੀਂ ਜੇ ਪਸ਼ੂ ਬਾਹਰੋਂ ਮਿਲਣ ਨਹੀਂ ਜੇ ਦਿਆ।
ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਫਿਰ ਆ ਜਿਹੜੀ ਆ।
ਇਹ ਵੀਰ ਜੀ ਪਹਿਲਾ ਸੂਆ ਜੇ, ਚਾਰ ਦੰਦ ਜੇ ਵੈੜ ਮੂੰਹ।
ਅੱਛਾ।
ਦੁੱਧ ਹੋਊਗਾ ਇਹਦੇ ਥੱਲੇ 10 ਕਿਲੋ, ਹੋਊਗਾ 12 ਕਿਲੋ ਖਾ ਵਾਲਾ। ਪਰ 10 ਕਿਲੋ ਕੰਡੇ ਤੇ ਚਾੜ੍ਹ ਕੇ ਦਾਂਗੇ, ਥੋੜੀ ਸੇਵਾ ਵਾਲੇ ਮਾਤੜ ਘਰੋਂ ਆਈ ਆ।
ਠੀਕ ਆ।
ਪੱਠਿਆਂ ਦੇ ਸਿਰ ਤੇ ਦੁੱਧ ਦਈ ਕੱਢਣ, ਫੀਡ ਫੂਡ ਕੋ ਪਾਲੂਗਾ ਤੇ ਚੰਗਾ ਦੁੱਧ ਚਵਾ ਜੂਗੀ।
ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਆਹ ਦੇਖ ਸਕਦੇ ਜੀ, ਹੈਗੀ ਫਿਕਸ ਜਿਹੀ ਅਡਰ ਦੀ ਆ। ਬਾਕੀ ਥਣ ਇਹਦਾ ਮਗਰਲਾ ਵੀ ਚਵਾਈ ਵਾਲਾ ਵਾ, ਅਗਲੇ ਥਣ ਦਾ ਵੈਸੇ ਸਾਈਜ਼ ਥੋੜਾ ਜਿਹਾ ਵੱਡਾ ਮਗਰਲੇ ਨਾਲੋਂ।
ਬਾਕੀ ਸੋਹਣੀ ਸੁਨੱਖੀ ਵੈੜ ਆ ਵੀਰ ਜੀ, ਮੁੱਲ ਵੀ ਤੁਹਾਨੂੰ ਪਤਾ ਜਾਇਜ਼ ਹੀ ਹੋ ਜਾਣਾ। ਭਲੀ ਜੁੜੀ ਵੈੜ ਆ, ਕੋਈ ਮੇਰਾ ਭਰਾ ਵੇਚਣ ਵਾਲਾ ਲੈ ਜੇ, ਘਰ ਵਾਲਾ ਲੈ ਜੇ।
ਤੇ ਬਾਕੀ ਇਹ ਤੋਂ ਬਾਅਦ ਤੁਹਾਨੂੰ ਇੱਕ ਮੱਝ ਤੁਹਾਨੂੰ ਦਿਖਾਉਣੀ ਆ, ਉਹ ਨਾਰਮਲ ਰੇਟ 'ਚ ਹੀ ਤੁਹਾਨੂੰ ਦਿਖਾਉਣੀ ਆ ਵੀ।
ਬਾਕੀ ਠੰਡੀ ਬਹੁਤ ਹੈ ਵੀਰ ਜੀ। ਹਾਂ ਵੇਖੋ, ਸੋਹਣੀ ਸੁਨੱਖੀ ਵੈੜ ਆ।
ਠੀਕ ਹੈ ਜੀ।
ਹਾਂਜੀ, ਵੇਖੋ।
ਲੈ ਜਾ। ਤੇ ਚਵਾ ਚਵੂ ਓਕੇ ਵੀਰ ਜੀ ਪੂਰਾ?
ਚਵਾ ਓਕੇ ਵੀਰ ਜੀ, ਮਾੜੀਆਂ ਧਾਰਾਂ ਮਰਾ ਦਈਏ।
ਦਿਖਾਈ ਦੋ ਫਿਰ। ਮਗਰ ਵੱਛਾ ਜੇ ਇਹਦੇ?
ਵੱਛਾ ਜੇ ਵੀਰ ਜੀ।
ਠੀਕ ਹੈ।
ਬੰਦ ਹੋ ਵੀਰ ਜੀ ਫਿਰ ਇਹਨੂੰ?
ਲਓ ਵੀਰ ਜੀ।
ਹਾਂ, ਕੋਈ ਰੱਸੀ ਰੁੱਸੀ ਨਹੀਂ ਪਾਉਣੀ ਵੀਰ ਜੀ?
ਨਾ ਨਾ, ਇੰਜੀ ਵੀਰ ਜੀ।
ਆ ਕਰੇ ਇਹਦੇ ਇੱਕ ਮਿੰਟ ਲੱਤ ਪਿੱਛੇ ਕਰੇ ਥੋੜੀ ਜਿਹੀ ਆ।
ਚੱਲ ਓਏ। ਆਹ ਵੇਖੋ ਵੀਰ ਜੀ, ਥਣ ਥੁਣ ਬਹੁਤ ਸੋਹਣਾ, ਚਵਾਈ ਬੜੀ ਪੋਲੀ ਆ।
ਹਾਂ ਦੇਖੋ, ਮਗਰਲੇ ਥਣ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਵਾ, ਉਹ ਵੈਸੇ ਥੋੜਾ ਜਿਹਾ ਅਗਲੇ ਨਾਲੋਂ।
ਪ੍ਰੋਪਰ ਪ੍ਰੋਪਰ। ਆਹ ਵੇਖੋ, ਆਹ ਵੇਖੋ, ਆ ਮਗਰਲੇ ਨਾਲ ਮਗਰਲਾ ਚੋਵੋ, ਅਗਲੇ ਨਾਲ ਅਗਲਾ ਵੇਖੋ।
ਠੀਕ ਹੈ, ਚਵਾਈ ਸਾਫ਼ ਹੈ। ਚਲੋ ਛੱਡ ਦਿਓ,
ਚਵਾਈ ਬਿਲਕੁਲ ਗੋਲ ਧਾਰ।
ਛੱਡ ਦਿਓ ਇੱਕ ਮਿੰਟ। ਹਾਂ ਦੇਖੋ,
ਹਾਂਜੀ, ਠੰਡੀ ਸੀਲ ਹੈ। ਬਾਕੀ ਥਣ ਥੁਣ ਵੀਰ ਜੀ ਬਹੁਤ ਸੋਹਣਾ ਲੱਗਾ ਵਾ। ਆਹ ਸੂਆ ਲਾਏਗਾ, ਅਗਲੇ ਸੂਏ ਵੱਛੀ 75 80 ਹਜ਼ਾਰ ਦੀ ਵੱਛੀ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਹਾਂ ਨਾ ਦੇਖ ਲੈਣ ਵਾਲੀ ਗੱਲ, 45,000 ਦੀ ਦੇ ਦਈਏ।
ਹਾਂਜੀ, 2000 ਛੱਡ ਦਿਓ ਹੋਰ।
ਹਾਂ ਨਾ ਜਿਹੜੀ ਦੇਣੀ 38,000 ਦੀ ਵੱਛੀ ਦਾਂਗੇ, 38,000 ਦੀ।
ਅੱਛਾ, 38,000 ਦੀ।
ਪਰ ਇਹੋ ਜੀ ਵੈੜ ਕੋਈ ਦਿੰਦਾ ਨਹੀਂ ਵੀਰ ਜੀ।
ਠੀਕ ਹੈ।
ਥਣ ਵੇਖੋ, ਕੱਲਾ ਕੱਲਾ ਗੁੱਠ ਗੁੱਠ ਤੇ ਲੱਗਾ ਵੱਛੀ।
ਤੇ ਦੁੱਧ ਹੁਣ ਹੈਗਾ 10 ਲੀਟਰ ਹਨਾ?
10 ਲੀਟਰ ਮੇਰੇ ਕੋਲ ਕੰਡਾ ਨਾਲ ਲੈ ਕੇ ਆਵੇ, ਕੰਡੇ ਤੇ ਚੜ ਕੇ ਖੜੇ ਵੀਰ ਜੀ।
ਤੇ ਬਾਕੀ ਇਹ ਤੂੜੀ ਤਾੜੀ ਆ ਸਾਹਮਣੇ ਵੀ ਹੈ ਨਾ, ਆਪਾਂ ਦੇਖ ਸਕਦੇ ਆ।
ਹਾਂਜੀ, ਤੂੜੀ ਤਾੜੀ ਪੱਠੇ ਪੁੱਠੇ ਅਜੇ ਘੱਟ ਆ।
ਤੇ ਸਟਾਲੇ ਸਟੂਲਿਆਂ ਜਿੰਨੇ।
ਗਾਵਾਂ ਜਿਹੜੀਆਂ ਤੁਹਾਨੂੰ ਪਤਾ ਆਪਾਂ ਜ਼ਿਆਦਾ ਮਹੀਂ ਦਾ ਕੰਮ ਕਰਦੇ, ਗਾਂ ਕੋਈ ਚੰਗੀ ਮਿਲੇ ਵੈੜ ਤੇ ਫਿਰ ਲਈਦੀ।
ਠੀਕ ਹੈ ਜੀ।
ਹਾਂਜੀ ਹਾਂਜੀ, ਆਪਣੇ ਸੱਜਣ ਮਿੱਤਰ ਕੋ ਵੈੜ ਆਈ ਆ।
ਬਾਕੀ ਸਟਾਲਿਆਂ ਜਿੰਨੇ ਦੁੱਧ ਹੋ ਸਕਦਾ ਥੋੜਾ ਬਹੁਤਾ ਵੱਧ ਵੀ ਜਾਵੇ। ਤੇ ਹੁਣ ਇੱਕ ਆਹ ਨੀਲੀ ਦੀ ਝੋਟੀ ਜੇ, ਟੇਢੇ ਕੱਟ ਵਾਲੀ।
ਹਾਂਜੀ, ਟੇਢਾ ਕੱਟ ਜੇ। ਇਹ ਵੀ ਮੈਂ ਵੀਰ ਜੀ ਇਧਰੋਂ ਲਈ, ਆਪਣੇ ਰਾਵੀ ਦਰਿਆ ਨਾਲ ਹੀ ਆ, ਉੱਥੋਂ ਇੱਥੋਂ ਲਈ ਆ ਲਾਗੋਂ ਜੀ।
ਅੱਛਾ, ਹਾਂਜੀ, ਇਹ ਸਾਰਾ ਵੈਸੇ ਦਰਿਆ ਵਾਲਾ ਹੀ ਏਰੀਆ ਵਾ।
ਹਾਂਜੀ ਹਾਂਜੀ, ਪਿਓਰ ਨੀਲੀ ਦੀ ਮੈਂ ਆ। ਥੋੜੀ ਸਾਂਭੀ, ਹੜ੍ਹ ਆਉਣ ਦੇ ਕਾਰਨ ਥੋੜੀਆਂ ਥੋੜੇ ਡੰਗਰ ਪਸ਼ੂ ਲਿੱਸੇ ਹੋਏ ਆ, ਕਿਉਂਕਿ ਪੱਠੇ ਲੋਕਾਂ ਦੇ ਮਾਰੇ ਗਏ ਆ।
ਠੀਕ ਹੈ। ਹਾਂਜੀ ਹਾਂਜੀ, ਪੱਠੇ ਹੋਣੀ ਸ਼ੁਰੂ ਹੋਣ ਦੇ ਉਦੋਂ ਤੋਂ ਬਾਅਦ।
ਚੀਜ਼ਾਂ ਚੰਗੀਆਂ ਨੇ ਪਰ ਸਾਂਭੀਆਂ ਨਹੀਂ ਗਈਆਂ ਹੁਣ ਗਾਂ ਹੜ੍ਹਾਂ ਦੇ ਕਾਰਨ।
ਹਾਂਜੀ। ਤੇ ਇਹ ਕਿੰਨਾ ਟਾਈਮ ਖੜਦੀ ਆ?
ਇਹਨੂੰ ਵੀਰ ਜੀ ਅੱਜ 15 ਲੈ ਜੇ, 20 ਦਿਨ ਲੈ ਜੇ, ਉਹ ਕਹਿੰਦੇ ਸਾਹਮਣੇ ਸ਼ਹਿਦ ਆਉਂਦਿਆ ਥਣਾਂ 'ਚ।
ਅੱਛਾ, ਠੀਕ ਹੈ।
ਹਾਂਜੀ
ਲੈ ਤੋਰ ਦੋ, ਮਹੀਨੇ ਦੇ ਵਿੱਚ ਵਿੱਚ ਸੂਪ ਹੋ ਗਈ ਕਿ?
ਹਾਂਜੀ ਹਾਂਜੀ, ਬਾਕੀ ਟੇਢਾ ਕੱਟ ਆ, ਉਹ ਚ ਪਾ ਦਨੇ ਸ਼ੋਟ ਵੀਰ ਜੀ। ਬਾਕੀ ਕੋਈ 15-20 ਦਿਨ ਜਾ ਕੇ ਸਾਂਭ ਲੇਗਾ, ਗੱਭਣਾਂ ਵਾਲੀ ਫੀਡ ਪਾ ਲੇਗਾ ਤੇ ਚਲੋ।
ਠੀਕ ਹੈ ਜੀ।
ਬਾਕੀ ਕੱਦ ਕਾਠ ਚੰਗਾ ਆ, ਮੁੱਲ ਵੀ ਉਸ ਹਿਸਾਬ ਨਾਲ ਸਾਂਭ ਛੱਡ ਕੇ ਦੇ ਦੇਣੇ। ਥਣ ਥੁਣ ਬਹੁਤ ਲੰਮਾ ਲੱਗਾ। ਵੇਖੋ ਵੀਰ ਜੀ, ਟੌਰ ਟਪੱਕਾ ਵੇਖੋ ਬੈਠ।
ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਦੀ ਚੰਗੀ ਆ,
ਥੋੜੀ ਕੋ ਸਾਂਭ ਲੂਗਾ 4 ਦਿਨ ਤੇ ਥਣ ਥੁਣ ਬਹੁਤ ਲੰਮਾ ਤਿਆਰ ਹੋਣਾ ਵਾ। ਤੁਹਾਨੂੰ ਪਤਾ ਲੇਵਾ ਪਸ਼ੂ ਉਦੋਂ ਕੱਢਦਾ ਜਦੋਂ ਤਿਆਰ ਹੋ ਜੇ।
ਅਜੇ ਤਿਆਰ ਹੋਣੀ ਆ, ਅਜੇ ਚਲੋ ਦਿਨ ਖੜਦੀ ਆ। ਬਾਕੀ ਅੱਖਾਂ ਵੀ ਇਹਦੀਆਂ ਬਿੱਲੀਆਂ ਵਾ, ਸੋਹਣੀ ਝੋਟੀ ਆ ਇਹ।
ਬਿੱਲੀ ਅੱਖ, ਕਿਸੇ ਗੱਲੋਂ ਨਹੀਂ ਵੀਰ ਜੀ ਖੁੰਝੀ, ਪਿਓਰ ਨੀਲੀ ਦੀ ਆ।
ਬਾਕੀ ਇਹ ਆ ਵੀ ਇਹਦਾ ਵਾਧਾ ਇਹ ਆ ਵੀ ਕੋਈ ਜਿਸ ਤਰ੍ਹਾਂ ਹੁਣ 15-20 ਦਿਨ ਖੜਦੀ ਆ ਤੇ ਕੋਈ ਉਹਨਾਂ ਦਿਨ ਜਾ ਕੇ ਸੇਵਾ ਕਰ ਲੂਗਾ ਤੇ ਸਰੀਰੋਂ ਵੀ ਤੇ ਸਰੀਰ ਵੀ ਭਰ ਜੂਗੀ ਜਿਹੜਾ ਹਨਾ।
ਹਾਂਜੀ ਹਾਂਜੀ ਹਾਂਜੀ, ਘਿਓ ਘਿਆ ਜਾ ਕੇ ਦਵੇ ਇਹਨੂੰ। ਹਾਂਜੀ ਹਾਂਜੀ ਹਾਂਜੀ, ਹੁਣ ਵੀਰ ਜੀ ਇਹਨੂੰ 10 ਦਿਨ ਪੱਠੇ ਰੱਜ ਕੇ ਪੈ ਗਏ, ਪੂਰੀ ਲਾਏ ਪਈ ਆ ਝੋਟੀ, ਇਹ ਨਹੀਂ ਗੱਲ।
ਤੇ ਆਹ ਦੇਖ ਸਕਦੇ ਹਾਂ ਨੇ, ਸੂਣ ਤੱਕ ਇਹਨੇ ਪੂਰੀ ਰਾਜੀ ਹੋ ਜਾਣਾ ਵਾ।
ਹਾਂਜੀ, ਪੂਰੀ ਹੋ ਜਾਣਾ।
ਤੇ ਦੁੱਧ ਕਿੰਨਾ ਕੁ ਕੱਢੀ ਜਾਊਗੀ?
ਆਹ ਵੇਖੋ ਵੀਰ ਜੀ, ਇਧਰੋਂ ਮਾਰੋ।
ਆਹ ਵੇਖੋ, ਪੂਰੀ ਲਾਏ ਪਈ ਹੈ ਝੋਟੀ।
ਹਾਂਜੀ, ਤੇ ਦੁੱਧ ਕਿੰਨਾ ਕੁ ਕੱਢੀ ਜਾਊਗੀ?
ਦੁੱਧ ਵੀਰ ਜੀ ਉਹ ਆਂਦੇ 12 ਕਿਲੋ ਆਪਾਂ ਚੋਂਦੇ ਰਹੇ ਜੀ। ਦੁੱਧ ਹੈਗਾ ਕਿਸੇ ਦੀ ਸੇਵਾ ਦਾ, ਕਰ ਲੂਗਾ ਕੋਈ ਚੋਲੂਗਾ, ਨਾ ਕਰੂਗਾ ਤੇ ਨਹੀਂ ਜੇ ਚੋਇਆ ਜਾਣਾ।
ਤੇ ਮੁੱਲ ਇਹਦਾ ਮੁੱਲ?
ਮੁੱਲ ਇਹਦਾ ਜੇ ਇਹ ਤਿਆਰ ਕਰ ਲਈਏ ਫਿਰ ਤੁਹਾਨੂੰ ਪਤਾ ਲੱਖ ਦੀ ਹੈ।
ਹਾਂਜੀ, ਨਹੀਂ, ਸਾਂਭ ਸੁਮ ਛੱਡੀਏ ਮਾਸਾ।
85 ਦੇ ਦਈਏ? ਹਾਂ ਨਾ, 75,000 ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ,
ਛੋਟੀ ਨਹੀਂ 75,000 ਤੋਂ। ਮੈਂ ਤਾਂ ਤਿਆਰ ਕਰਕੇ ਵੇਚਣੀ ਹੈ ਵੀਰ ਜੀ।
ਠੀਕ ਹੈ ਜੀ।
ਬਾਕੀ ਟੇਢੇ ਕੱਟਦੀ ਹੈ, ਬਰੀਡ ਤੁਹਾਨੂੰ ਪਤਾ ਨਹੀਂ ਜਿਹੋ ਜਿਹੀ ਲੱਭਦੀ।
75,000 ਦੀ ਜਿਹੜੀ ਆ ਕਹਿੰਦੇ ਵੀ ਦੇ ਦੇਣੀ ਝੋਟੀ।
ਹਾਂਜੀ ਹਾਂਜੀ।
ਬਾਕੀ ਇੱਥੇ ਆਓ ਤੇ ਆਪਣੀਆਂ ਵੇਚ ਚਾਖ ਕੇ, ਪਾਸ ਕਰਕੇ, ਚੋਈ ਕਰਕੇ ਤੇ ਤਸੱਲੀ ਕਰਕੇ ਖੜੋ ਜੀ।